ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਅੱਜ ਆਪਾਂ ਬੱਚਿਆਂ ਦਾ ਟ੍ਰਾਇਲ, ਇੱਧਰ ਵੀ ਥੋੜਾ ਘੁਮਾ ਦੇ ਮੁੰਡਾ ਕੁੜੀ ਵੀ, ਇਹਨਾਂ ਦਾ ਵੀ ਟ੍ਰਾਇਲ ਅੱਜ, ਠੀਕ ਹੈ। ਦੇਖਦੇ ਹੀ ਹੁਣ ਇਹ ਆਰਮੀ ਵਾਲੇ ਬੱਚੇ ਨੇ ਆਪਣੇ ਕਿ ਕਿੱਦਾਂ ਇਹਨਾਂ ਦਾ ਪਰਫਾਰਮੈਂਸ ਹੁੰਦੀ ਆ। ਉਸ ਤੋਂ ਬਾਅਦ ਇਹ ਬੱਚਿਆਂ ਦਾ ਟ੍ਰਾਇਲ ਆ, ਇਹ ਪੰਜਾਬ ਪੁਲਿਸ ਵਾਲੇ ਆ ਮੋਸਟਲੀ ਆਪਣੇ ਸਾਰਾ। ਇਹ ਇੱਕ ਬੈਚ ਹੈ ਜੀ, ਤੇ ਇੱਕ ਬੈਚ ਦਾ ਅੱਜ ਟੈਸਟ ਹੋ ਰਿਹਾ। ਇਹ ਇਹ ਸਾਰਾ ਇੱਕ ਬੈਚ ਹੈ। ਜਿਹੜੇ ਨਵੇਂ ਬੈਚ ਨੇ ਆਪਣੀ ਅਕੈਡਮੀ ਦੇ, ਉਹ ਪੱਚੀ ਫਰਵਰੀ ਤੋਂ ਜਿਹੜੇ ਸ਼ੁਰੂ ਹੋ ਰਹੇ ਨੇ ਪੰਜਾਬ ਪੁਲਿਸ ਨੂੰ ਲੈ ਕੇ। ਜਿਵੇਂ ਤੁਹਾਨੂੰ ਪਤਾ, ਇੱਕੀ ਫਰਵਰੀ ਤੋਂ ਪੰਜਾਬ ਪੁਲਿਸ ਦੇ ਫਾਰਮ ਨੇ ਜਿਹੜੇ ਉਹ ਸ਼ੁਰੂ ਹੋ ਜਾਣੇ ਨੇ, ਤੇ ਉਸ ਤੋਂ ਬਾਅਦ ਆਰਮੀ ਅਗਨੀਵੀਰ ਦੇ ਵੀ ਜਿਹੜੇ ਨੇ ਤੇ ਟੀਏ ਵਾਲੇ, ਉਹ ਵੀ ਫਾਰਮ ਆ ਜਿਹੜੇ ਸ਼ੁਰੂ ਹੋਣੇ ਵਾਲੇ। ਟੀਏ ਦੀ ਭਰਤੀ ਹਲੇ ਆਣੇ, ਮਤਲਬ ਅਗਨੀਵੀਰ ਵਾਲੇ ਫਾਰਮ ਆ ਜਿਹੜੇ ਆਈਡੀਆ ਵਗੈਰਾ ਬੱਚਿਆਂ ਦੀ ਬਣ ਰਹੀਆਂ ਨੇ ਸਾਰਾ। ਸਿੱਖ ਰੈਜੀਮੈਂਟ ਵਾਲੀ ਭਰਤੀ ਦੀ ਗੱਲ ਕਰ ਰਹੇ ਹਾਂ ਜਿਵੇਂ, ਹਨਾ। ਤਾਂ ਜਿਹੜੇ ਬੱਚੇ ਨੇ ਪੇਪਰ ਦੀ ਤਾਂ ਗਰਾਊਂਡ ਦੀ ਤਿਆਰੀ ਕਰਨੀ ਹੈ, ਤਾਂ ਉਹ ਅਕੈਡਮੀ ਆ ਕੇ ਵਿਜ਼ਿਟ ਕਰ ਸਕਦਾ। ਰਹਿਣ ਖਾਣ ਪੀਣ ਦੇ ਲਈ ਸਾਰਾ ਬੰਦੋਬਸਤ ਆ, ਦੇਖ ਸਕਦੇ ਹੋ ਤੁਸੀਂ ਬॉयਜ਼ ਹੋਸਟਲ, ਠੀਕ ਹੈ, ਆਹ ਵਾਲਾ ਆਪਣਾ, ਠੀਕ ਹੈ ਜੀ। ਤੇ ਗਰਾਊਂਡ ਦੇਖ ਸਕਦੇ ਹੋ ਤੁਸੀਂ, ਚਾਰ ਸੌ ਮੀਟਰ ਦਾ ਗਰਾਊਂਡ ਸਾਰਾ ਪ੍ਰੋਪਰ, ਠੀਕ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਘੰਟੇ ਤੋਂ ਬਹੁਤ ਵਧੀਆ, ਬਹੁਤ ਵਧੀਆ। ਟਾਈਮ ਦੱਸੀ, ਟਾਈਮ ਦੱਸੀ। ਇੱਕ ਵੀਹ, ਇੱਕ ਵੀਹ ਚ ਪਹਿਲਾ ਰਾਉਂਡ ਲੱਗਿਆ ਜੀ, ਵੈਰੀ ਗੁੱਡ। ਮੋਟੀਵੇਟ ਕਰੋ ਕਲੈਪਿੰਗ ਕਰਕੇ ਬੋਲ ਗਰਲਸ। ਇੱਕ ਬੱਤੀ ਵਾਲਾ ਪਹਿਲਾ ਰਾਉਂਡ ਕੁੜੀਆਂ ਦਾ, ਬਹੁਤ ਵਧੀਆ।
ਕੋਚ ਦੀ ਸੇਵਾ ਹੁਣੀ ਕਰ।
ਟਰੈਕ ਦੇ ਨਾਲ ਰਹੋ। ਤੇ ਦੋਸਤੋ, ਅਕੈਡਮੀ ਅੱਜ ਸ਼ਨੀਵਾਰ ਹੈ, ਬੱਚਿਆਂ ਦਾ ਹਰ ਸ਼ਨੀਵਾਰ ਆ ਜਿਹੜਾ ਟੈਸਟ ਹੁੰਦਾ ਹੈ, ਗਰਾਊਂਡ ਦਾ ਵੀ ਪੇਪਰ ਦਾ ਵੀ। ਹੁਣ ਅਸੀਂ ਪੇਪਰ ਦਾ ਜਿਹੜਾ ਟੈਸਟ ਉਹ ਲੈ ਚੁੱਕੇ ਹਾਂ, ਟੈਸਟ ਸਾਡੇ ਕੋਲ ਆ ਪਏ ਨੇ। ਸ਼ਾਬਾਸ਼, ਦੋ ਚਾਲੀ ਬੱਚੇ, ਆਰਾਮ ਨਾਲ ਆਊ ਟਾਈਮਿੰਗ, ਵੈਰੀ ਗੁੱਡ। ਤੇ ਟੈਸਟ ਹੋ ਚੁੱਕੇ ਨੇ, ਜਿਵੇਂ ਦੇਖ ਰਹੇ ਹੋ, ਬੱਤੀਆਂ ਚੋਂ ਤੀਹ ਨੰਬਰ, ਬੱਤੀਆਂ ਚੋਂ ਤੀਹ ਨੰਬਰ, ਬੱਤੀਆਂ ਚੋਂ ਬਾਰਾਂ ਨੰਬਰ, ਬੱਤੀਆਂ ਚੋਂ ਛੱਬੀ ਨੰਬਰ, ਏਦਾਂ ਕਰਕੇ ਨਾ ਨੰਬਰ ਆਏ ਪਏ ਨੇ। ਪਹਿਲਾਂ ਪੇਪਰ ਦਾ ਹੋ ਗਿਆ, ਫਿਰ ਹੁਣ ਗਰਾਊਂਡ ਦਾ, ਤੇ ਉਸ ਤੋਂ ਬਾਅਦ ਰਿਪੇਅਰ ਹੋ ਗਈ। ਚਲੋ ਚਲੋ ਚਲੋ, ਸ਼ਾਬਾਸ਼।
ਆ ਜਾ ਖਾਨ। ਤੁਸੀਂ ਭਰਤੀ ਹੋਣਾ ਹੁੰਦਾ ਦੋਸਤੋ ਤਾਂ ਤਿਆਰੀ ਹੈ ਜਿਹੜੀ ਤੁਹਾਨੂੰ ਪਹਿਲਾਂ ਕਰਨੀ ਚਾਹੀਦੀ ਹੈ, ਠੀਕ ਆ। ਇਹ ਨਹੀਂ ਹੈ ਕਿ ਜ਼ੀਰੋ ਟਾਈਮ ਤੇ ਭਰਤੀ ਨਿਕਲੀ ਆ ਫਿਰ ਤੁਸੀਂ ਕਹੋ ਕਿ ਅਸੀਂ ਗਰਾਊਂਡ ਵੀ ਸ਼ੁਰੂ ਕਰਨਾ, ਪੇਪਰ ਵੀ ਸ਼ੁਰੂ ਕਰਨਾ ਸਾਰਾ ਕੁਝ। ਭਰਤੀਆਂ ਨੂੰ ਤੁਹਾਨੂੰ ਪਤਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਤੇ ਉਹਦੇ ਲਈ ਤੁਹਾਨੂੰ ਤਿਆਰੀ ਹੈ ਜਿਹੜੀ ਪਹਿਲਾਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਜੇ ਪੰਜਾਬ ਪੁਲਿਸ ਦੀ ਭਰਤੀ ਆ ਜਾਂ ਫਿਰ ਆਰਮੀ ਦੀ ਭਰਤੀ ਕੋਈ ਵੀ, ਜੇ ਤੁਸੀਂ ਜ਼ੀਰੋ ਟਾਈਮ ਤੇ ਸਟਾਰਟਿੰਗ ਕਰਦੇ ਹੋ ਤਾਂ ਥੋੜਾ ਮੋਸਟਲੀ ਕਈ ਵਾਰ ਤਾਂ ਸਿਲੇਬਸ ਵੀ ਕਵਰ ਨਹੀਂ ਹੁੰਦਾ ਹੈਗਾ। ਟਾਈਮਿੰਗ ਦੱਸ ਦਿਆਂ।
ਚਾਲੀ।
ਚਾਰ ਬਾਰਾਂ ਹੀ। ਸ਼ਾਬਾਸ਼ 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 ਸ਼ਾਬਾਸ਼, ਬਹੁਤ ਵਧੀਆ। ਲਾਸਟ ਚੱਕਰ, ਲਾਸਟ ਚੱਕਰ, ਲਾਸਟ।
ਚੱਲ ਸ਼ਾਬਾਸ਼ ਸ਼ਾਬਾਸ਼, ਚਾਰ ਬਾਰਾਂ।
ਚਾਰ ਬਾਰਾਂ ਵਾਲਾ ਲਾ ਤੀਸਰਾ। ਕਿੰਨੇ ਤੱਕ ਆ ਜਾਣਗੇ ਬੋਏ, ਤੁਹਾਨੂੰ ਕੀ ਲੱਗਦਾ? ਸਾਢੇ ਪੰਜ ਤੱਕ ਆ ਜਾਣਗੇ ਸਾਰੇ?
ਯੈਸ ਸਰ, ਸਾਢੇ ਪੰਜ ਆਰਾਮ ਨਾਲ।
ਇਹ ਤੁਹਾਡੇ ਹੌਸਲੇ ਨਾਲ ਹੀ ਆਉਣਗੇ, ਮਾਰੋ ਜ਼ੋਰ ਥੋੜਾ ਜਿਹਾ। ਜਿਹੜਾ ਲਾਸਟ ਵਾਲਾ ਦੋ ਸੌ ਮੀਟਰ ਦੇਖਿਓ ਹੁਣ ਕਿਵੇਂ ਖਿੱਚਣਗੇ ਉਹ। ਲਾਸਟ ਵਾਲੇ ਕਿਵੇਂ ਖਿੱਚਣਗੇ ਦੇਖਿਓ, ਲਾਸਟ ਵਾਲਾ ਦੋ ਸੌ ਮੀਟਰ। ਜਿਵੇਂ ਹੁਣ ਸਟਾਰਟਿੰਗ ਹੋ ਚੁੱਕੀ ਹੈ ਸਾਰਾ। ਚਲੋ ਗੋਰਾ ਕਾਲਾ ਜਿਹੜਾ ਵੀ ਹੈਗਾ
ਆ ਗਏ।
ਚੱਲ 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 ਕਟੱਪੇ, ਕਟੱਪਾ ਪਹਿਲੇ ਤੇ ਆਉਣਾ ਚਾਹੀਦਾ।
ਨਾਈਜੀਰੀਆ ਨਾ।
ਕਟੱਪਾ ਕਟੱਪਾ, ਦੀਪ ਦੀਪ ਦੀਪ, ਟਾਈਮ ਟਾਈਮ। ਕਟੱਪਾ ਚੱਲ ਕਟੱਪੇ, ਕਟੱਪਾ। ਦੀਪ ਟਾਈਮ ਦੱਸ, ਟਾਈਮ ਦੱਸ, ਟਾਈਮ ਦੱਸ। ਬਹੁਤ ਵਧੀਆ, ਪੰਜ ਚੌਂਤੀ, ਬਹੁਤ ਵਧੀਆ। ਇਹਦਾ ਮੁੰਡਾ ਦੱਸ। ਪੰਜ ਚਾਲੀ ਚ, ਬਹੁਤ ਵਧੀਆ।
ਚੌਂਤੀ ਚਾਲੀ।
ਆ ਜਾ ਪੁੱਤ ਉਰੇ ਤੱਕ ਆ, ਦਾ ਨਹੀਂ ਕਰਨਾ ਹੈਗਾ। ਕਿੰਨੇ ਚ ਆ ਗਿਆ? ਚਾਲੀ ਤਰਤਾਲੀ ਬਸ।
ਮੋੜ ਤਾਂ ਤੁਹਾਡੀ ਮਿਹਨਤ ਦਾ ਮੁੱਲ, ਤੁਹਾਡੀ ਮਿਹਨਤ
ਕਟੱਪਾ ਤੂੰ ਬੇਇੱਜ਼ਤੀ ਕਰਾਤੀ ਮੇਰੀ, ਮੈਨੂੰ ਸੀਗਾ ਤੂੰ ਪਹਿਲਾਂ ਆਏਗਾ ਤੂੰ।
ਖਿੱਚਣੀ ਸੀ ਤੋਂ ਥੋੜੀ ਜੀ।
ਚੱਲ ਬਹੁਤ ਵਧੀਆ, ਇਹ ਆਪਣਾ ਕਟੱਪਾ ਹੈ।
ਸ਼ਾਬਾਸ਼ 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 ਸ਼ਾਬਾਸ਼, ਗੁੱਡ।
ਗੁੱਡ ਗੁੱਡ ਗੁੱਡ। ਚਲੋ ਚਲੋ ਚਲੋ, ਬਾਕੀ ਜਲਦੀ ਆ ਜਾ ਸਰਦਾਰਾ।
ਲਾ ਦੇ, ਲਾ ਦੇ,
ਟਾਈਮ ਦੱਸ।
ਤਰਵੰਜਾ।
ਪੰਜ ਤਰਵੰਜਾ, ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ। ਬॉयਜ਼ ਰੈਡੀ ਹੋ, ਤੁਹਾਡੀ ਵਾਰੀ ਆ ਹੁਣ।
ਕਿਵੇਂ ਸਹੀ ਰਹੀ ਜੀ?
ਤਰਤਾਲੀ ਤਰਵੰਜਾ।
ਆਜੋ ਟਾਈਮ ਚਲਾਓ।
ਆ ਸਾਰੇ ਚੌਂਤੀ ਵਾਲੇ ਨੇ।
ਆ ਮੇਰਾ ਬੂਟ ਲਾ ਦਾ ਤੀਜੇ ਚੱਕਰ ਤੇ ਨੂੰ।
ਪਹਿਲੀ ਵਾਰ ਟਰਾਇਲ ਲੱਗੀ ਯਾਰ।
ਤਰਤਾਲੀ ਬਹੁਤ ਵਧੀਆ ਟਾਈਮ ਆ, ਬਹੁਤ ਵਧੀਆ ਟਾਈਮ ਆ।
ਠੀਕ ਆ, ਦੋ ਕੁ ਹਫ਼ਤੇ ਦੀ ਮਿਹਨਤ ਹਾਲੇ ਆਪਣੀ,
ਤੁਹਾਡੀ ਮਿਹਨਤ ਦਾ ਮੁੱਲ ਮੋੜ ਦੇਣੀ ਆਪਾਂ।
ਦੋ ਕੁ ਹਫ਼ਤੇ ਦੀ ਮਿਹਨਤ। ਚੱਲਣ ਚੱਲੋ ਚਲੋ ਗਾ ਜਾ।
ਆ ਵਧੀਆ ਲਾਏ ਤੈਨੇ ਨੇ ਹਜ਼ਾਰ ਚਾਰ ਸਕਿੰਟ।
ਸਹੀ ਆ ਸਰ।
ਉਹ ਮੁੰਡੇ ਦੇ ਪੈਰ 'ਚ ਮੇਖ ਵੀ ਲੱਗੀ ਹੋਈ ਸੀ, ਪਰ ਫਿਰ ਵੀ ਉਹਨੇ ਵਧੀਆ ਟਰਾਇਲ ਦਿੱਤਾ ਮੁੰਡੇ ਨੇ। ਕੋਈ ਨਹੀਂ। ਕਿੰਨਾ ਟਾਈਮ ਆਇਆ ਮੁੰਡੇ ਦਾ?
ਕਿੰਨਾ ਟਾਈਮ ਲਾਇਆ ਨਹੀਂ?
ਆ ਜਾ ਪੁੱਤ, ਆ ਜਾ, ਆ ਜਾ।
ਸਾਢੇ ਛੇ ਮਿੰਟ ਹੀ,
ਸਾਢੇ ਛੇ ਮਿੰਟ ਚੱਲ।
ਛੇ ਚਾਲੀ ਹੋ ਗਈ।
ਨਹੀਂ, ਉਹ ਬਸ ਸਟਾਰਟਿੰਗ ਵੀ ਕੀਤੀ ਹੈ ਨਾ।
ਹਾਂਜੀ ਹਾਂ।
ਦੀਪ, ਟਾਈਮ ਚਲਾਇਆ ਹੋਇਆ? ਉਰੇ ਆ ਜਾ, ਉਰੇ ਆ ਜਾ। ਚਲੋ ਗੋ, ਚਲੋ, ਲਾਸਟ ਚੱਕਰ ਪੂਰਾ ਖਿੱਚ ਕੇ ਕਰੋ।
ਭਾਊ ਭਾਊ ਕਿਹਾ ਸੀਗਾ ਤੈਨੇ ਮੂਹਰੇ ਰਵਾਂਗੇ, ਠੀਕ ਆ? ਇੱਜ਼ਤ ਰੱਖਣੀ ਕਮਰੇ ਦੀ।
ਉਧਰ ਮਾਰੋ ਤਾੜੀਆਂ ਕੁੜੀਆਂ ਦੀ ਹੋਣੇ ਵਾਲੇ ਪੂਰੀ। ਚੱਲ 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 ਚੱਲ।
ਛੇ ਚਾਲੀ ਸੀ ਉਦੋਂ।
ਦਸ ਮਾੜਾ ਟਾਈਮ ਮੈਨੂੰ
ਛੇ ਚਾਲੀ।
ਕੁੜੀਆਂ ਦਾ, ਕੁੜੀਆਂ ਦਾ, ਕੁੜੀਆਂ ਦਾ, ਕੁੜੀਆਂ ਦਾ, ਕੁੜੀਆਂ ਦਾ।
ਸੱਤ ਵੀਹ ਹੋ ਚੁੱਕਿਆ ਇਸ ਟਾਈਮ ਜੀ, ਸੱਤ ਵੀਹ ਹੋ ਚੁੱਕਿਆ ਇਸ ਟਾਈਮ।
ਚੱਲ, ਕਿੰਨਾ ਪੂਰਾ ਟਾਈਮ ਦੱਸ ਪੂਰਾ।
ਸੱਤ ਸੱਤ ਦੋ
ਸੱਤ ਦੋ, ਬਹੁਤ ਵਧੀਆ ਟਾਈਮਿੰਗ ਆਈ ਗੁੱਡੀ ਦੀ। ਇਹਦਾ ਸੱਤ ਤਿੰਨ।
ਸੱਤ ਤਿੰਨ।
ਗੁੱਡ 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 ਗੁੱਡ, ਬਹੁਤ ਵਧੀਆ, ਸ਼ਾਬਾਸ਼। ਉਧਰ ਵੀ ਕਲੈਪਿੰਗ ਮਾਰੋ, ਕਰੋ ਇਕੱਠੇ ਇਹਨਾਂ ਨੂੰ ਵੀ।
ਕਿੰਨੇ ਦਾ ਟਾਈਮ ਹੈ? ਕਿੰਨੇ ਦਾ ਟਾਈਮ?
ਚਲੋ ਚਲੋ ਚਲੋ, ਸ਼ਾਬਾਸ਼,
ਚਲੋ ਚਲੋ, ਸ਼ਾਬਾਸ਼।
ਕਵਰ ਕਰੋ, ਹਾਲੇ ਵੀ ਟਾਈਮ ਪਿਆ ਗਰਲਸ।
ਲੱਤਾਂ ਗਈਆਂ ਓਏ।
ਲਾਸਟ ਵਾਲੇ, ਚੱਲ ਚੱਲ, ਟਾਈਮ ਬੋਲ, ਟਾਈਮ ਬੋਲ, ਟਾਈਮ ਬੋਲ।
ਸੱਤ ਚੌਵੀ, ਸੱਤ ਚੌਵੀ,
ਸੱਤ ਚੌਵੀ, ਬਹੁਤ ਵਧੀਆ, ਗੁੱਡ।
ਅੱਧਾ ਟਾਈਮ ਹੋ ਚੁੱਕਿਆ ਸਾਡੀ।
ਚੱਲ ਮੈਂ ਕਿ
ਭਾਊ ਅੱਛਾ ਵਧੀਆ। ਆਵਾਜ਼ ਮਾਰ ਨੂੰ ਭਾਊ ਨੂੰ। ਪਹਿਲਾਂ ਸੱਤ ਸਾਢੇ ਸੱਤ ਆਏਗਾ।
ਲਾਸਟ ਵਾਲੇ, ਚੱਲ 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 ਚੱਲ, ਲਾਸਟ ਤੱਕ, ਲਾਸਟ ਤੱਕ, ਲਾਸਟ ਤੱਕ, ਲਾਸਟ ਤੱਕ।
ਸੱਤ ਬਿਆਲੀ,
ਬਹੁਤ ਵਰਗਾ ਭੈਣੇ, ਬਹੁਤ ਵਰਗਾ।
ਸੱਤ ਬਿਆਲੀ ਟਾਈਮਿੰਗ ਬਹੁਤ ਵਧੀਆ ਯਾਰ, ਗੁੱਡ।
ਬਾਈ ਬਾਈ
ਲੇਟ ਗਈ।
ਮੇਰਾ ਕਿੰਨਾ ਹੈ ਜੀ? ਅੱਗੇ ਨਾਲ ਬਹੁਤ ਵਧੀਆ ਟਾਈਮ ਆਇਆ ਜੀ।
ਕਿੰਨਾ ਟਾਈਮ ਸੀ ਪਿਛਲੀ ਵਾਰ?
ਇਹਦੇ ਬਾਅਦ ਸਾਢੇ ਅੱਠ ਹੀ ਬਾਈ।
ਸਾਢੇ ਸੱਤ ਤੋਂ ਛੇ ਚਾਲੀ।
ਮੇਰਾ ਛੇ ਚਾਲੀ ਸੀ।
ਦਿਖਾ ਦੇ ਘਰ ਦੀ ਸ਼ਕਲ, ਵਧੀਆ ਟਾਈਮ ਕਰ ਰਹੇ। ਸਾਢੇ ਸੱਤ ਤੋਂ ਛੇ ਚਾਲੀ ਚ ਆ ਗਿਆ। ਸ਼ਾਬਾਸ਼। ਆ ਕੁੜੀ ਦਾ ਸੱਤ ਇਕਵੰਜਾ ਕੁੜੀ ਦਾ, ਬਹੁਤ ਵਧੀਆ।
ਸੱਤ ਇਕਵੰਜਾ।
ਮੁੰਡੇ ਨੂੰ ਉਲਟੀ ਆਈ ਇਹਨੂੰ। ਉਹ ਨਵਾਂ ਮੁੰਡਾ, ਉਹਨੂੰ ਦੇਖ ਲੈ ਕੇ ਆਓ ਮਾੜਾ ਜਿਹਾ, ਉਹ ਨਵਾਂ ਮੁੰਡਾ, ਨਵਾਂ ਮੁੰਡਾ, ਉਹਨੂੰ ਪਾਣੀ ਪੂਣੀ ਪਿਲਾਓ ਜਾ ਕੇ ਮਾੜਾ ਜਿਹਾ।
ਪਾਣੀ ਹੈਗਾ, ਪਾਣੀ ਦੋ ਦੋ ਜਣੇ।
ਉਹਨੇ ਪਹਿਲੀ ਵਾਰ ਲਾਏ ਨੇ ਚਾਰ ਚੱਕਰ। ਗਰਲਸ ਜਲਦੀ।
ਟਾਈਮ ਦੱਸ ਦੀ। ਆਜੋ ਆਜੋ ਆਜੋ, ਜਲਦੀ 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 ਜਲਦੀ। ਅੱਠ ਚੌਵੀ ਦੇ ਵਿੱਚ ਕੁੜੀ ਨੇ ਕੰਪਲੀਟ ਕੀਤਾ। ਚਲੋ ਗਰਲਸ।
ਉਹ ਕਿਉਂ ਤੇਰੇ ਤੂੰ ਵੀ ਮੋਹਨ ਖਾਏ ਮੋਹਨ ਖਾਏ।
ਅੱਠ ਬਿਆਲੀ ਮੇਰੀ। ਚਲੋ ਚਲੋ ਚਲੋ, ਲਾਸਟ ਤੱਕ। Last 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 last.
ਹਾਂ ਮੇਰੀ ਜਾਮ ਹੋ ਗਈ।
ਨੌਂ ਮਿੰਟ ਚਾਹੀਏ ਕੁੜੀ। ਲਓ ਜੀ, ਨੌਂ ਮਿੰਟ ਚ ਸਾਰਾ ਆਰਮੀ ਵਾਲਾ ਟ੍ਰਾਇਲ ਖਤਮ ਮੁੰਡੇ ਕੁੜੀਆਂ ਦਾ। ਇੱਕ ਵਾਰ ਜ਼ੋਰਦਾਰ ਕਲੈਪਿੰਗ ਬॉयਜ਼ ਗਰਲਸ ਇਹਨਾਂ ਲਈ। ਰੈਡੀ ਜੀ? ਬਸ ਕਰ ਦੋ ਬੰਦ, ਕਰ ਦੋ ਬੰਦ।
ਸਾਡੇ ਕੋਚ ਸਾਹਿਬ ਲਈ ਵੀ ਤਾੜੀ ਮਾਰ ਦੋ ਹੁਣ। ਕੋਚ ਸਾਹਿਬ ਲਈ ਵੀ ਮਾਰੋ ਤਾੜੀ, ਜਿਹਨੇ ਸਾਡਾ ਟਾਈਮ ਘਟਾਇਆ।
ਬਸ।